Pakhandi Tantrik ਦਾ ਪਰਦਾਫਾਸ਼। ਅੱਜ ਦੇ ਤਣਾਅ ਭਰੇ ਦੌਰ ਵਿੱਚ ਹਰ ਕੋਈ ਪਰੇਸ਼ਾਨ ਹੈ। ਹਰ ਕੋਈ ਹੀ ਆਪਣੀ ਪਰੇਸ਼ਾਨੀ ਦਾ ਤੁਰੰਤ ਨਿਪਟਾਰਾ ਚਾਹੁੰਦੇ ਹਨ, ਜਿਸ ਕਾਰਨ ਲੋਕ ਪਖੰਡੀ ਸਾਧਾਂ ਦੇ ਚੱਕਰਾਂ 'ਚ ਫਸ ਜਾਂਦੇ ਨੇ। ਅੱਜ ਵੀ ਕਪੂਰਥਲਾ ਦੇ ਇੱਕ ਪਿੰਡ ਵਿੱਚ ਆਪਣਾ ਡੇਰਾ ਬਣਾ ਕੇ ਬੈਠੀ ਜਸਵਿੰਦਰ ਕੌਰ ਨਾਂ ਦੀ ਔਰਤ ਨੇ ਇਸ ਢੋਂਗ ਦਾ ਪਰਦਾਫਾਸ਼ ਕੀਤਾ Shri Guru ਗ੍ਰੰਥ Sahib ਸਤਿਕਾਰ ਕਮੇਟੀ ਧੂਲਕਾ ਨੇ। ਦਰਅਸਲ ਇਸ ਔਰਤ ਨੇ ਲੋਕਾਂ ਵਿੱਚ ਇੱਕ ਭਰਮ ਫੈਲਾਇਆ ਹੋਇਆ ਸੀ ਕਿ ਉਸ ਉੱਪਰ ਸ਼ਹੀਦ Baba ਦੀਪ Singh ਦਾ ਪਹਿਰਾ ਹੈ ਤੇ ਇਸ ਲਈ ਲੋਕਾਂ ਦੀ ਮਨ ਦੀਆਂ ਇੱਛਾਵਾਂ ਦੀ ਪੂਰਤੀ ਕਰ ਸਕਦੀ ਹੈ ਅਤੇ ਦੁੱਖ ਦਰਦ ਵੀ ਦੂਰ ਕਰ ਸਕਦੀ ਹੈ। ਇਸ ਲਈ ਉਹਨਾਂ ਕੋਲੋਂ ਇਹ 2500 ਰੁਪਈਆ ਲੈਂਦੀ ਸੀ, ਪਰ ਜਦੋਂ ਅੱਜ ਕਮੇਟੀ ਵੱਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਮੰਨਿਆ ਇਹ ਸਭ ਪਖੰਡ ਸੀ ਅਤੇ ਉਹਨਾਂ ਨੇ ਇਹ ਸਭ ਆਪਣੇ ਪੇਟ ਦੀ ਖਾਤਰ ਹੀ ਕੀਤਾ ਹੈ।
ਲੋਕਾਂ ਨੂੰ ਪਖੰਡ ਝੂਠਿਆਂ ਵਹਿਮਾਂ ਭਰਮਾਂ ਚ ਪਾਉਂਦੇ ਸੀ। ਹਾਂਜੀ, ਇਸ ਤਰ੍ਹਾਂ ਹੀ ਲੋਕਾਂ ਦੇ ਘਰਾਂ 'ਚ ਜਾਂਦੇ ਵੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਤੇ ਪਖੰਡ ਕਰਦੇ ਸੀ, ਸਿਰਫ ਆਪਣੇ ਢਿੱਡ ਵਾਸਤੇ ਪਖੰਡ ਕਰਦੇ, ਸਾਡੇ ਕੋਲ ਕੁਛ ਨਹੀਂਗਾ।
ਵਾਹਿਗੁਰੂ ਪੈਸੇ ਤੇ ਜਿਹੜੇ ਕਮਾ ਲਿਆ ਉਹ ਹੀ ਆ, ਹੁਣ ਸਾਡੇ ਕੋਲ ਤੇ ਕੁਝ ਨਹੀਂ ਹੈਗਾ। ਤੇ ਅਸੀਂ ਇਹੋ ਹੀ 2500 ਲੈਂਦੇ ਆ, 1500 ਖਾਂਦੇ ਆ ਤੇ 1000 ਰੁਪਈਆ ਉੱਥੇ ਗੋਲਕ 'ਚ ਪਾ ਕੇ ਆਉਂਦੇ।
Sri Guru Granth Sahib ਸਤਿਕਾਰ ਕਮੇਟੀ ਧੂਲਕਾ ਵੱਲੋਂ ਜੋ ਅੱਜ ਕਾਬਲ Singh ਅਤੇ ਉਹਦੀ ਘਰਵਾਲੀ ਜਸਵਿੰਦਰ ਕੌਰ Baba ਦੀਪ Singh ਸ਼ਹੀਦਾਂ ਦਾ ਪਹਿਰਾ ਦੱਸ ਕਰਕੇ ਜੋ ਆਪਣੇ ਘਰ ਵਿੱਚ ਨਿਸ਼ਾਨ Sahib 20-30 ਫੁੱਟ ਦਾ ਲਾ ਕੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਲੁੱਟ ਖਸੁੱਟ ਕਰ ਰਹੀ ਸੀ, ਅੱਜ ਸ੍ਰੀ ਗੁਰੂ ਗ੍ਰੰਥ Sahib ਸਤਿਕਾਰ ਕਮੇਟੀ ਦੇ ਸਿੰਘਾਂ ਦੇ ਸਾਰੀ ਸੰਗਤ ਦੇ ਸਾਹਮਣੇ ਇਹਨਾਂ ਨੇ ਤੌਬਾ ਕੀਤੀ ਹੈ, ਮਾਫੀ ਮੰਗੀ ਹੈ ਕਿ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਾਂਗੇ। ਅਸੀਂ ਲੋਕਾਂ ਨੂੰ ਸ਼ਦਾਈ ਅਤੇ ਆਪਣੇ ਪੇਟ ਵਾਸਤੇ, ਰੋਜੀ ਰੋਟੀ ਵਾਸਤੇ ਇਹ ਕੰਮ ਕਰ ਰਹੇ ਸੀ। ਤੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਡੋਂਗੀ ਪਖੰਡੀ ਤਾਂਤਰਿਕ ਬਾਬੇ ਆਪਣੇ ਘਰਾਂ ਵਿੱਚ ਗੱਦੀ ਲਾ ਕਰਕੇ ਲੋਕਾਂ ਨਾਲ ਲੁੱਟ ਖਸੁੱਟ ਤੇ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਦਾ ਲੜਾਈ ਕਲੇਸ਼ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਸਰਕਾਰ ਵੱਲੋਂ ਵੀ ਨੱਥ ਪਾਈ ਜਾਵੇ ਅਤੇ ਇਹਨਾਂ ਦਾ ਪਿਛੋਕੜ ਸਾਰਾ ਪੁੱਛਿਆ ਜਾਵੇ ਕਿ ਇਹ ਇਹਨਾਂ ਕੋਲ ਮਾਇਆ ਕਿੱਥੋਂ ਆਈ ਹੈ, ਪੈਸੇ ਕਿੱਥੋਂ ਆਏ ਨੇ। ਅਸੀਂ ਸਰਕਾਰ ਕੋਲੋਂ ਅਤੇ ਜਥੇਦਾਰਾਂ ਕੋਲੋਂ ਵੀ ਸ੍ਰੀ ਅਕਾਲ ਤਖਤ ਦੇ ਮੰਗ ਕਰਦੇ ਹਾਂ ਕਿ ਇਹੋ ਜਿਹੇ ਪਖੰਡੀਆਂ ਨੂੰ ਪੂਰਨ ਤੌਰ ਤੇ ਨੱਥ ਪਾਈ ਜਾਵੇ।